ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਗੁਰੂ ਨਾਨਕ ਪਦ ਪੰਕਜ ਬੰਦਨ ਪਦ
ਪੰਕਜ ਬੰਦਨ।
ਸਿਮਰੋ ਅੰਗਦ ਦੂਖ ਨਿਕੰਦਨਾ। ਗੁਰ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ
ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ੍ਰੀ ਹਰਿ ਗੋਬਿੰਦ ਸੁਭ ਮਤ
ਪ੍ਰਕਾਸ਼ਕ।
ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ।
ਜੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਬੰਦੋਂ ਵਾਰ ਵਾਰ ਜਗ
ਸੀਸਾ। ਦੀਸਾ।
ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ
ਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ
ਅਨੁਰਾਗ।
ਸ੍ਰੀ ਗੁਰੂ ਸ਼ਬਦ ਕਮਾਏ ਕੈ ਜੀਤੈ ਪੰਚ
ਵਿਕਾਰ।
ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਭਰ ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਵਾਹਿਗੁਰੂ ਜੀ ਕੀ ਫਤਿਹ ਹੈ।
ਦਾਰ। ਹੋਏ। ਬਿਘਨ
ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਵਿਨਾਸ਼ਨ
ਸੋਏ। ਦੋਹਰਾ। ਸੋ ਸੁਣਿਓ ਗਲ ਗੁਰੂ ਜੋ ਜਾ ਬੈਠੇ ਰਾਏ ਕੋਲ। ਆਇਓ ਤਰਫ ਸਰਹੰਦ ਕੇ ਉਨ ਕਹੇ ਜੋ ਰੋਏ ਰੋਏ ਬੋਲ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਝਬਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਇਤਿਹਾਸਕ ਸਥਾਨਾਂ ਤੇ ਜੁੜ ਮਿਲ ਬੈਠੇ ਗੁਰੂ ਪਿਆਰਿਓ, ਸਤ ਸੰਗੀ ਜਨੋ, ਆਓ ਲੜੀਵਾਰ ਇਤਿਹਾਸ ਦੀ ਕਥਾ ਦੇ ਨਾਲ ਜੁੜਨਾ ਕਰੀਏ। ਲੜੀਵਾਰ ਚੱਲ ਰਹੀ ਇਤਿਹਾਸ ਦੀ ਵਿਚਾਰ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਜਦੋਂ ਸਤਿਗੁਰਾਂ ਜੀ ਨੂੰ ਮਿਲਦੀ ਹੈ, ਉਸ ਵਕਤ ਦਾ ਪ੍ਰਸੰਗ ਅੱਜ ਆਪਾਂ ਸ਼ੁਰੂ ਕਰਨਾ ਹੈ। ਆਓ, ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਦਰਬਾਰ ਵਿੱਚ ਬੈਠੀਆਂ ਹਨ, ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਸੋ ਸੁਣਿਓ ਗਲ ਗੁਰੂ ਜੋ ਜਾ ਬੈਠੇ ਰਾਏ ਕੋਲ। ਆਇਓ ਤਰਫ ਸਰਹੰਦ ਕੇ, ਉਨ ਕਹੇ ਜੋ ਰੋਏ ਰੋਏ ਬੋਲ।
ਪਿਛਲੇ ਦੀਵਾਨਾਂ ਵਿੱਚ ਆਪਾਂ ਇੱਥੋਂ ਤੱਕ ਸ਼ਰਵਣ ਕਰ ਚੁੱਕੇ ਹਾਂ ਜੀ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਜ਼ਿਬਾ ਕਰ ਦਿੱਤਾ ਗਿਆ, ਤਸ਼ੱਦਦ ਕੀਤਾ ਗਿਆ ਅਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਰਤਨ ਸਿੰਘ ਜੀ ਲਿਖ ਰਹੇ ਨੇ, ਕਹਿੰਦੇ ਅੰਬਰ ਵੀ ਰੋਇਆ, ਧਰਤੀ ਵੀ ਰੋਈ, ਕੁੱਲ ਖਲਕਤ ਰੋਈ, ਦੁਨੀਆ ਰੋਈ, ਸੰਸਾਰ ਰੋਇਆ। ਐਸੀ ਕੋਈ ਅੱਖ ਨਹੀਂ ਸੀ ਜੋ ਨਮ ਨਹੀਂ ਹੋਈ, ਅੱਖਾਂ ਵਿੱਚੋਂ ਪਾਣੀ ਨਹੀਂ ਡਿੱਗਿਆ ਜਿਹਦੇ, ਕਿਉਂਕਿ ਐਡਾ ਵੱਡਾ ਕਹਿਰ ਕਦੇ ਨਹੀਂ ਵਾਪਰਿਆ ਸੀ ਜਿਹੜਾ ਉਸ ਸਰਹੰਦ ਦੇ ਵਿੱਚ ਵਾਪਰਿਆ। ਛੋਟੇ ਛੋਟੇ ਲਾਲਾਂ ਨੂੰ, ਬੱਚਿਆਂ ਨੂੰ ਜ਼ਿਬਾ ਕਰ ਦਿੱਤਾ ਗਿਆ, ਜਿੰਦਾ ਨੀਹਾਂ ਵਿੱਚ ਚਿਣ ਦਿੱਤਾ ਗਿਆ। ਬਹੁਤ ਵੱਡਾ ਕਹਿਰ ਹੈ ਜੀ ਇਹ। ਜਿਹੜੀ ਅੱਜ ਵਿਚਾਰ ਸ਼ੁਰੂ ਹੋ ਰਹੀ ਹੈ ਜੀ ਅੱਜ ਦੇ ਦੀਵਾਨਾਂ ਵਿੱਚ, ਗੁਰੂ ਜੀ ਨੂੰ ਖਬਰ ਜਦੋਂ ਪਹੁੰਚਦੀ ਹੈ, ਦੋਹਰਾ। ਸੋ ਸੁਨ ਜੋ ਸੁਨਿਓ ਗਲ ਗੁਰੂ, ਜੋ ਜਾ ਬੈਠੈ ਰਾਏ ਕੋਲ, ਆਇਓ ਤਰਫ ਸਰਹੰਦ ਕੇ, ਉਨ ਕਹੇ ਜੋ ਰੋਏ ਰੋਏ ਬੋਲ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਇਸ ਲੰਮੇ ਪੈਂਡੇ ਨੂੰ ਤੈਅ ਕਰਦੇ ਕਰਦੇ, ਜਿਵੇਂ ਆਪਾਂ ਪਿੱਛੇ ਵਿਚਾਰ ਕਰ ਰਹੇ ਸੀ ਜੀ, ਮਾਛੀਵਾੜੇ ਦੇ ਜੰਗਲ ਵੀ ਆਏ, ਬੜੇ ਨਗਰ ਰਸਤੇ ਵਿੱਚ ਆਏ, ਜੱਟਪੁਰਾ। ਇਸੇ ਲੜੀ ਦੇ ਤਹਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕੱਲੇ ਦੇ ਕੋਲ, ਉਹਦੇ ਪਿੰਡ, ਉਹਦੇ ਨਗਰ ਪਹੁੰਚ ਜਾਂਦੇ ਆ। ਰਾਏ ਕੱਲੇ ਦੇ ਕੋਲ ਸਤਿਗੁਰੂ ਜੀ ਰਾਏ ਕੱਲੇ ਦੇ ਕੋਲ ਬੈਠੇ ਸਨ। ਰਾਏ ਕੋਟ ਦੀ ਜਿਹੜੀ ਧਰਤੀ ਹੈ, ਗੁਰਦੁਆਰਾ ਬਣਿਆ ਜੀ ਗੁਰੂ ਸਾਹਿਬ ਦੀ ਯਾਦ ਵਿੱਚ ਰਾਏ ਕੋਟ ਦੀ ਧਰਤੀ ਤੇ। ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ।
ਅਤੇ ਮਹਾਰਾਜ ਉਸ ਰਾਏ ਕੱਲੇ ਦੇ ਕੋਲ ਬਹਿ ਕੇ ਸਾਰੀਆਂ ਗੋਸ਼ਟੀਆਂ ਵਿਚਾਰਾਂ ਚੱਲੀਆਂ। ਉਸਨੇ ਸਰਹੰਦ ਦੀ ਤਰਫ ਆਪਣੇ ਇੱਕ ਮਾਹੀ ਨੂੰ ਭੇਜਿਆ। ਮਹਾਰਾਜ ਕਹਿਣ ਲੱਗੇ, ਭਾਈ ਤੇਰੀ ਇਲਾਕੇ ਵਿੱਚ ਪੁੱਛ ਦੱਸ ਵੀ ਹੈ, ਪਹੁੰਚ ਵੀ ਹੈ ਤੇਰੀ। ਉਹਨੇ ਇਹ ਗੱਲ ਕਹੀ ਸੀ, ਮਹਾਰਾਜ ਚੌਧਰੀ ਰਾਏ ਕੱਲਾ ਸੀ ਜਿਹੜਾ ਕਹਿੰਦਾ, ਮਹਾਰਾਜ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ, ਮੈਨੂੰ ਹੁਕਮ ਕਰੋ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਇੱਕੋ ਸੇਵਾ ਕਰ, ਤੂੰ ਸਰਹੰਦ ਤੋਂ ਪਤਾ ਮੰਗਾ, ਸਰਹੰਦ ਦੀ ਖਬਰ ਕੀ ਹੈ, ਸਰਹੰਦ ਵਿੱਚ ਕੀ ਕੁਝ ਵਾਪਰਿਆ। ਹੁਣ ਉਹ ਆਪਣੇ ਇੱਕ ਨੌਕਰ ਨੂੰ, ਮਾਹੀ ਨੂੰ, ਜੋ ਉਹਦੇ ਘਰ ਨੌਕਰ ਰੱਖਿਆ ਹੋਇਆ ਸੀ, ਮਾਹੀ ਉਹਦਾ ਨਾਮ ਸੀ, ਕਿਉਂਕਿ ਉਹਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ 100 ਮੀਲ ਪੈਂਡਾ ਤੈਅ ਕਰ ਲੈਂਦਾ ਸੀ, ਲੰਮਾ ਪੈਂਡਾ ਤੈਅ ਕਰਦਾ ਸੀ। ਇਹ ਘੋੜੇ ਦੇ ਉੱਤੇ ਚੜ੍ਹ ਕੇ 100 ਕੋਹ ਪੈਂਡਾ ਤੈਅ ਕਰਦਾ ਸੀ। ਅਤੇ ਚੌਧਰੀ ਰਾਏ ਕੱਲੇ ਨੇ ਆਖਿਆ ਕਿ ਮੈਂ ਆਪਣੇ ਉਸ ਮਾਹੀ ਨੂੰ ਜ਼ਰੂਰ ਭੇਜਾਂਗਾ ਮਹਾਰਾਜ ਤੁਹਾਡੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਆਪਣੇ ਮਾਹੀ ਨੂੰ ਖਬਰ ਲੈਣ ਵਾਸਤੇ ਸਰਹੰਦ ਭੇਜ ਦਿੱਤਾ ਵੀ ਸਰਹੰਦ ਵਿੱਚ ਕੀ ਕੁਝ ਵਾਪਰਿਆ। ਹੁਣ ਹੇ ਸੱਚੇ ਪਾਤਸ਼ਾਹ, ਹੁਣ ਚੌਧਰੀ ਜਿਹੜਾ ਰਾਏ ਕੱਲੇ ਨੇ ਉਹ ਭੇਜਿਆ ਸੀ ਮਾਹੀ, ਉਹ ਇੱਕ ਦਿਨ ਵਿੱਚ ਕਹਿੰਦੇ ਵਾਪਸ ਆ ਗਿਆ, ਸ਼ਾਮਾਂ ਤੱਕ ਵਾਪਸ ਆ ਗਿਆ ਸੀ। ਸਰਹੰਦ ਵਿੱਚ ਕੀ ਕੁਝ ਵਾਪਰਿਆ, ਕੀ ਕੁਝ ਹੋਇਆ, ਉਹ ਜਦੋਂ ਆ ਕੇ ਸਾਰੀ ਖਬਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸ ਰਿਹਾ, ਉਹਦੇ ਕੋਲੋਂ ਦੱਸੀ ਨਹੀਂ ਜਾ ਰਹੀ ਖਬਰ ਵੀ ਸਰਹੰਦ ਦੇ ਵਿੱਚ ਕੀ ਕੁਝ ਵਾਪਰਿਆ। ਹੁਣ ਰਤਨ ਸਿੰਘ ਜੀ ਉਹ ਸਾਰੀ ਵਿਆਖਿਆ ਲਿਖ ਰਹੇ ਹਨ।
ਚੌਪਈ। ਸੁਣਾ ਸਤਿਗੁਰ ਚੁੱਪ ਉਸ ਕਰਵਾਇਓ, ਕਹੋ ਸਿੱਖਾ ਤੂੰ ਕਿਤ ਤੇ ਆਇਓ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਭ ਤੋਂ ਪਹਿਲਾਂ ਉਹਨੂੰ ਚੁੱਪ ਕਰਾਇਆ ਵੀ ਭਾਈ ਤੂੰ ਗੱਲ ਤਾਂ ਦੱਸ, ਤੂੰ ਰੋਈ ਕਿਉਂ ਜਾਂਦਾ, ਚੁੱਪ ਕਰ। ਮਹਾਰਾਜ ਕਹਿੰਦੇ ਚੁੱਪ ਕਰ, ਰੋ ਨਾ। ਕਹਿੰਦੇ ਤੂੰ ਜੋ ਕੁਝ ਵਾਪਰਿਆ ਹੌਸਲੇ ਨਾਲ, ਧੀਰਜ ਨਾਲ ਦੱਸ ਤਾਂ ਸਹੀ ਮੈਨੂੰ। ਹੁਣ ਚੌਧਰੀ ਦਾ ਜਿਹੜਾ ਉਹ ਮਾਹੀ ਹੈ, ਮਾਹੀ ਸਾਰੀ ਵਿਥਿਆ ਮਹਾਰਾਜ ਨੂੰ ਰੋ ਰੋ ਕੇ ਦੱਸ ਰਿਹਾ ਹੈ। ਕੀ ਦੱਸ ਰਿਹਾ? ਕਹੋ ਸਿੱਖਾ ਤੂੰ ਕਿਤ ਤੇ ਆਇਓ, ਹੇ ਸਿੱਖਾ ਤੂੰ ਕਿਹੜੇ ਪਾਸਿਓਂ ਆਇਆ, ਭਾਈ ਮਾਹੀ ਤੂੰ ਕਿਹੜੇ ਪਾਸਿਓਂ ਆਇਆ, ਤੂੰ ਰੋ ਨਾ, ਜੋ ਕੁਝ ਤੇਰੇ ਨਾਲ ਵਾਪਰਿਆ, ਜੋ ਕੁਝ ਵੇਖਿਆ, ਉਹ ਸਾਰੀਆਂ ਗੱਲਾਂ ਦੱਸ।
ਖਬਰ ਕੋਊ ਮਾਤਾ ਕੀ ਆਨੀ, ਕੇ ਸਾਹਿਬਜ਼ਾਦਨ ਸਿਰ ਜ਼ੁਲਮੀ ਵਿਹਾਨੀ।
ਕੋਈ ਮਾਤਾ ਜੀ ਦੀ ਖਬਰ ਲਿਆਂਦੀ ਹੈ ਤੈਂ? ਤੈਨੂੰ ਖਬਰ ਲੈਣ ਵਾਸਤੇ ਭੇਜਿਆ ਸੀ ਭਾਈ, ਰੋ ਨਾ ਤੂੰ, ਜੋ ਕੁਝ ਵਾਪਰਿਆ ਦੱਸ ਦੇ। ਕੋਈ ਮਾਤਾ ਦੀ ਖਬਰ, ਕੋਈ ਛੋਟੇ ਲਾਲਾਂ ਦੀ ਖਬਰ, ਗੁਰੂ ਪਰਿਵਾਰ ਦੀ ਖਬਰ ਬਾਰੇ ਪੁੱਛਿਆ ਜਾ ਰਿਹਾ। ਕਹਿੰਦੇ ਕੋਈ ਖਬਰ ਲੈ ਕੇ ਆਏ ਆ? ਜੋ ਸਾਹਿਬਜ਼ਾਦਿਆਂ ਦੇ ਸਿਰ ਉੱਤੇ ਜ਼ੁਲਮ ਵਾਪਰਿਆ, ਹੁਣ ਉਹ ਸਾਰੀ ਜ਼ੁਲਮ ਦੀ ਕਹਾਣੀ, ਸਾਹਿਬਜ਼ਾਦਿਆਂ ਉੱਤੇ ਜੋ ਜ਼ੁਲਮ ਬਹੁਤ ਕੀਤਾ ਗਿਆ, ਮਾਤਾ ਗੁਜਰ ਕੌਰ 'ਤੇ ਜ਼ੁਲਮ ਕੀਤਾ ਗਿਆ, ਉਹ ਮਾਹੀ ਉੱਥੇ ਰਾਏ ਕੱਲੇ ਦੇ ਕੋਲ ਉਹ ਸਾਰੀ ਵਿਆਖਿਆ ਜਿਹੜੀ ਕਰ ਰਿਹਾ ਹੈ, ਰੋ ਰੋ ਕੇ ਦੱਸ ਰਿਹਾ ਹੈ।
ਤੋ ਸਿੱਖ ਚੱਕ ਸਿਰ ਘਟਾ ਪਾਇਓ, ਤੁਰਕਨ ਆਪਣੋ ਸ਼ਾਨ ਕਰਾਇਓ।
ਕਹਿੰਦੇ ਤੁਰਕ ਸੀ ਨਾ ਜਿਹੜੇ, ਹੁਣ ਇੱਥੇ ਜਿਹੜੀ ਰਤਨ ਸਿੰਘ ਜੀ ਲਿਖ ਰਹੇ ਨੇ, ਮਹਾਰਾਜ ਦੇ ਕੋਲ ਸਿੱਖ ਵੀ ਬੈਠੇ ਨੇ। ਮਾਹੀ ਕਹਿਣ ਲੱਗਿਆ, ਸਤਿਗੁਰ ਜੀ, ਤੁਹਾਡੇ ਲਾਲਾਂ ਨੂੰ, ਤੁਹਾਡੇ ਸਾਹਿਬਜ਼ਾਦਿਆਂ ਨੂੰ, ਉਹਨਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਤੁਹਾਡੀ ਮਾਤਾ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਕਹਿੰਦੇ ਸਿੱਖਾਂ ਨੇ ਸਿਰ ਸੁੱਟ ਲਏ, ਬੜਾ ਅਫਸੋਸ ਕੀਤਾ, ਬਹੁਤ ਦੁੱਖ ਮਨਾਇਆ, ਬੜੇ ਅੱਖਾਂ ਵਿੱਚੋਂ ਅੱਥਰੂ ਵੀ ਡਿੱਗਦੇ ਨੇ ਜੀ, ਹੰਝੂ ਵੀ ਡਿੱਗਦੇ ਨੇ ਵੀ ਇਹ ਐਡਾ ਵੱਡਾ ਕਹਿਰ ਗੁਰੂ ਪਰਿਵਾਰ ਨਾਲ ਕਿਉਂ ਕੀਤਾ ਗਿਆ। ਜਿਵੇਂ ਕੱਲ੍ਹ ਆਪਾਂ ਗੱਲ ਕਰ ਰਹੇ ਸੀ ਨਾ ਵੀ ਧਰਤੀ ਵੀ ਰੋਈ, ਅੰਬਰ ਵੀ ਰੋਇਆ। ਐਡਾ ਵੱਡਾ ਕਹਿਰ ਕਿਉਂ ਗੁਰੂ ਦੇ ਲਾਲਾਂ ਨਾਲ ਤੇ ਮਾਤਾ ਗੁਜਰ ਕੌਰ ਨਾਲ ਕੀਤਾ ਗਿਆ? ਹੁਣ ਜਦੋਂ ਸਾਰੀ ਖਬਰ ਸਿੱਖਾਂ ਨੇ ਸੁਣੀ ਨਾ, ਸਿੱਖ ਵੀ ਕਹਿੰਦੇ ਉਦਾਸ ਹੋ ਗਏ।
ਕਹੋ ਕਹਾ ਮੁਕੋ ਕਿਆ ਨਾ ਜਾਈ, ਜਿਮ ਸਾਹਿਬਜ਼ਾਦਨ ਕੈ ਸੀਸ ਵਿਹਾਈ।
ਉਹ ਮਾਹੀ ਕਹਿਣ ਲੱਗਿਆ, ਸਤਿਗੁਰ ਸੱਚੇ ਪਾਤਸ਼ਾਹ ਜੀ, ਦੀਨ ਦੁਨੀਆ ਦੇ ਬਾਲੀ, ਜੋ ਮੈਂ ਤੁਹਾਨੂੰ ਦੱਸ ਰਿਹਾ ਮੇਰੇ ਮੂੰਹ ਤੋਂ ਕਿਹਾ ਨਹੀਂ ਜਾਂਦਾ। ਕਈ ਵਾਰ ਹੁੰਦਾ ਨਾ ਜੀ, ਕਈ ਵਾਰ ਬੰਦਾ ਗੱਲ ਦੱਸ ਵੀ ਨਹੀਂ ਸਕਦਾ। ਹੁਣ ਕਿਤੇ ਜਿਗਰ ਦੇ ਟੋਟੇ ਵਾਰਨੇ ਕੋਈ ਸੌਖੀ ਗੱਲ ਨਹੀਂ, ਚਾਰ ਪੁੱਤਰ ਨਿਛਾਵਰ ਕਰ ਦੇਣੇ ਕੋਈ ਸੌਖੀ ਗੱਲ ਨਹੀਂ, ਕਿਉਂਕਿ ਅਸੀਂ ਸਾਰੇ ਪਰਿਵਾਰਾਂ ਵਾਲੇ ਬੈਠੇ ਹਾਂ ਜੀ। ਸਾਡੇ ਬੱਚੇ ਦੇ ਮਾੜੀ ਮੋਟੀ ਵੀ ਕੋਈ ਸੱਟ ਫੇਟ ਲੱਗ ਜੇ, ਖਰੋਚ ਆ ਜੇ, ਮਾਂ ਨੂੰ ਨੀਂਦ ਨਹੀਂ ਆਉਂਦੀ ਸਾਰੀ ਰਾਤ, ਪਿਓ ਨੂੰ ਨੀਂਦ ਨਹੀਂ ਆਉਂਦੀ। ਕਿੱਥੇ ਮਹਾਰਾਜ ਦੋ ਵੱਡੇ ਪੁੱਤਰ ਚਮਕੌਰ ਦੀ ਜੰਗ ਅੰਦਰ ਵਾਰ ਆਏ, ਹੁਣ ਛੋਟਿਆਂ ਦਾ ਸੁਨੇਹਾ ਆਇਆ, ਛੋਟੇ ਪੁੱਤਰਾਂ ਦਾ ਸੁਨੇਹਾ ਆਇਆ। ਮਾਹੀ ਕਹਿਣ ਲੱਗਿਆ, ਮਹਾਰਾਜ, ਮੈਂ ਕਿਵੇਂ ਜ਼ੁਲਮ ਦੀ ਕਹਾਣੀ ਤੁਹਾਨੂੰ ਦੱਸਾਂ?
ਜੋ ਕੁਝ ਵਾਪਰਿਆ, ਜੋ ਕੁਝ ਹੋਇਆ, ਉਹ ਜ਼ੁਲਮ ਵਾਲੀ, ਜ਼ੁਲਮ ਭਰੀ ਕਹਾਣੀ ਮੈਂ ਤੁਹਾਨੂੰ ਕਿਵੇਂ ਸੁਣਾਵਾਂ? ਮੇਰੇ ਕੋਲੋਂ ਦੱਸੀ ਨਹੀਂ ਜਾ ਰਹੀ। ਸਤਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਹੇ ਸੱਚੇ ਪਾਤਸ਼ਾਹ, ਮਾਤਾ ਜੀ ਦੀ ਖਬਰ, ਜਿੰਨੀ ਵੀ ਮੈਂ ਖਬਰ ਲੈ ਕੇ ਆਇਆ, ਬਿਲਕੁਲ ਪੱਕੀ ਲੈ ਕੇ ਆਇਆ। ਤੁਰਕਨ ਆਪਣੋ ਨਾਸ਼ ਕਰਾਇਓ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਖਬਰ ਸੁਣ ਕੇ ਕਹਿ ਰਹੇ ਨੇ, ਕਹਿੰਦੇ ਇੱਕ ਦਿਨ ਤੁਰਕਾਂ ਦਾ ਵੀ ਨਾਸ਼ ਹੋ ਜਾਵੇਗਾ, ਤੁਰਕਾਂ ਦੀ ਜੜ੍ਹ ਪੱਟੀ ਜਾਵੇਗੀ।
ਮੱਧ ਕਚਹਿਰੀ ਕਾਰੋ ਕਰਿਓ, ਨਹਿ ਵਹਿ ਪਰਵਰਦਗਾਰੋ ਡਰਿਓ।
ਕਹਿੰਦੇ ਉਹਨਾਂ ਨੇ ਕਚਹਿਰੀ ਦੇ ਵਿੱਚ ਜੋ ਜਲਾਦਾਂ ਨੇ ਕਾਰਾ ਕੀਤਾ, ਉਸ ਭਰੀ ਸਭਾ ਦੇ ਵਿੱਚ ਸੁੱਚਾ ਨੰਦ ਵਰਗਿਆਂ ਨੇ ਜੋ ਕੁਕਰਮ ਕੀਤਾ, ਉਸ ਭਰੀ ਸਭਾ ਦੇ ਵਿੱਚ ਜੋ ਜਿੰਨੇ ਕਾਜੀ ਮੁਲਾਣੇ ਬੈਠੇ ਸੀ, ਸਾਰੇ ਹੱਕਦਾਰ ਨੇ ਜੀ। ਉਹਨਾਂ ਨੇ ਜੋ ਕਾਰਾ ਕੀਤਾ, ਕਹਿੰਦੇ ਮੱਧ ਕਚਹਿਰੀ ਕਾਰੋ ਕਰਿਓ, ਨਹਿ ਵਹਿ ਪਰਵਰਦਗਾਰੋ ਡਰਿਓ। ਕਹਿੰਦੇ ਐਡੇ ਜ਼ੁਲਮੀ, ਐਡੇ ਪਾਪੀ ਲੋਕ, ਉਹ ਪਰਵਰਦਗਾਰ ਤੋਂ, ਅੱਲਾ ਤੋਂ ਡਰੇ ਨਹੀਂ। ਮਹਾਰਾਜ ਕਹਿ ਰਹੇ ਨੇ ਨਾ ਸਾਰੀ ਖਬਰ ਸੁਣ ਕੇ, ਮਹਾਰਾਜ ਕਹਿੰਦੇ ਉਹਨਾਂ ਪਾਪੀਆਂ ਨੇ ਐਡਾ ਵੱਡਾ ਕਾਰਾ ਕਰ ਦਿੱਤਾ, ਦੁੱਧ ਚੁੰਘਦੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਬਜ਼ੁਰਗ ਮਾਤਾ ਨੂੰ ਸਰਹੰਦ ਉਸ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਕਹਿੰਦੇ ਐਡਾ ਵੱਡਾ ਕਾਰਾ ਕਰਿਆ ਉਹਨਾਂ ਨੇ, ਐਡਾ ਵੱਡਾ ਕੁਕਰਮ ਕਰਿਆ, ਐਡਾ ਵੱਡਾ ਪਾਪ ਕਰਿਆ, ਕਹਿੰਦੇ ਉਹ ਪਰਵਰਦਗਾਰ ਤੋਂ, ਰੱਬ ਤੋਂ ਡਰੇ ਨਾ।
ਘੜੀ ਕੂ ਗੁਰ ਕਹੇ ਮਸਟ ਹਮਾਰ। ਫਿਰ ਬੋਲੇ ਗੁਰ ਜੀ ਦ੍ਰਿੜ ਧਾਰ।
ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰੀ ਖਬਰ ਸੁਣ ਕੇ ਨਾ ਮਾਹੀ ਦੇ ਕੋਲੋਂ, ਰਤਨ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਬਿਲਕੁਲ ਚੁੱਪ ਕਰ ਗਏ। ਮਸਟ ਦਾ ਅਰਥ ਹੁੰਦਾ ਜੀ ਚੁੱਪ ਹੋ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਹਿਰਦੇ ਵਿੱਚ ਧੀਰਜ ਧਾਰ ਕੇ, ਹਿਰਦੇ ਵਿੱਚ ਟਿਕਾਅ ਬਣਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਿਲਕੁਲ ਚੁੱਪਚਾਪ ਹੋ ਗਏ। ਸਤਿਗੁਰੂ ਜੀ ਚੁੱਪ ਕਰ ਗਏ। ਫਿਰ ਬੋਲੇ ਸਤਿਗੁਰੂ ਜੀ ਦ੍ਰਿੜ ਧਾਰ, ਸਤਿਗੁਰੂ ਜੀ ਦ੍ਰਿੜ ਇਰਾਦੇ ਨਾਲ, ਪੱਕੇ ਇਰਾਦੇ ਨਾਲ ਮਨ ਬਣਾ ਕੇ ਕੁਝ ਬੋਲ ਰਹੇ ਹਨ।
ਊਹਾ ਹੁਤੈ ਕਚਹਿਰੀ ਸਿੱਖ ਘਨੇਰੈ, ਕਿਨੈ ਨਾ ਮੋੜੇ ਤੁਰਕ ਉਤ ਵੈਰੈ।
ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉਸ ਸਰਹੰਦ ਦੇ ਵਿੱਚ, ਉਸ ਕਚਹਿਰੀ ਦੇ ਵਿੱਚ ਮਹਾਰਾਜ ਕਹਿ ਰਹੇ ਨੇ ਜੀ, ਕਹਿੰਦੇ ਊਹਾਂ ਹੁਤੈ ਕਚਹਿਰੀ ਸਿੱਖ ਘਨੇਰੇ, ਜਿਹੜੀ ਕਚਹਿਰੀ ਲੱਗੀ ਹੋਈ ਸੀ ਜਿੱਥੇ ਸਾਹਿਬਜ਼ਾਦਿਆਂ ਨੂੰ ਫਤਵਾ ਜਾਰੀ ਕੀਤਾ ਗਿਆ, ਕਹਿੰਦੇ ਕਿਉਂਕਿ ਉਸ ਚਾਰ ਚੁਫੇਰੇ ਵੱਸਦੇ ਸਿੱਖ ਵੀ ਸਨ, ਉਸ ਕਚਹਿਰੀ ਵਿੱਚ ਜੋ ਕੁਝ ਵਾਪਰਿਆ ਗੁਰੂ ਕੇ ਲਾਲਾਂ ਨਾਲ, ਕਹਿੰਦੇ ਜਿਹੜੇ ਗੁਰੂ ਕੇ ਸਿੱਖ ਸਨ, ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉੱਥੇ ਸਾਡੇ ਕੋਈ ਸਿੱਖ ਵੀ ਮੌਜੂਦ ਨਹੀਂ ਸਨ, ਉਹਨਾਂ ਨੇ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਜਾਂ ਜ਼ੁਲਮ ਨੂੰ ਰੋਕਣ ਦੀ ਗੱਲ ਨਹੀਂ ਕੀਤੀ। ਕਹਿੰਦੇ ਕਿਨੈ ਨਾ ਮੋੜੇ ਤੁਰਕਨ ਉਤ ਵੇਰੈ, ਉਸ ਵੇਲੇ ਉਹਨਾਂ ਨੇ ਉਸ ਪਾਪ ਕਰਨ ਤੋਂ ਕੁਛ ਮਨ੍ਹਾ ਨਹੀਂ ਕੀਤਾ, ਉਹਨਾਂ ਪਾਪੀਆਂ ਨੂੰ, ਜ਼ੁਲਮੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ, ਉਹਨਾਂ ਨੂੰ ਮੋੜਿਆ ਨਹੀਂ। ਉੱਥੇ ਵਸ ਰਹੇ ਸਿੱਖ ਸੀ ਜਿਹੜੇ ਸਾਡੇ, ਉਹ ਕਿਉਂ ਨਾ ਬੋਲੇ?
ਹਮ ਤਸਕੀਰ ਪਤਸਾਹੇ ਭੀ ਥੇ ਨਾਹੇ, ਉਸਕੋ ਮਾਰਤ ਥਾ ਕੋਊ ਨਾਹੇ।
ਕਹਿੰਦੇ ਵੇਖੋ ਉਸ ਪਾਪੀ ਨੇ ਕਿੱਡਾ ਵੱਡਾ ਪਾਪ ਕਰਿਆ, ਅਸੀਂ ਕੋਈ ਸਰਕਾਰੀ ਖਜ਼ਾਨਾ ਨਹੀਂ ਲੁੱਟਿਆ, ਅਸੀਂ ਕੋਈ ਸਰਕਾਰ ਦੀ ਕੋਈ ਇਸ ਤਰ੍ਹਾਂ ਦੀ ਕੋਈ ਜਿਹੜਾ ਸਮੇਂ ਦੀ ਹਕੂਮਤ ਸੀ ਜੀ ਔਰੰਗਜ਼ੇਬ ਦੀ, ਵਜ਼ੀਰ ਖਾਂ ਵਰਗਿਆਂ ਦਾ ਇਲਾਕਾ ਸੀ ਜਿਹੜਾ ਸਰਹੰਦ ਦਾ। ਕਹਿੰਦੇ ਨਾ ਤਾਂ ਮੇਰੇ ਸਿੱਖਾਂ ਨੇ, ਵੇਖੋ ਉਹਨਾਂ ਨੇ ਕਸਮਾਂ ਖਾ ਕੇ ਉਹ ਮੁੱਕਰ ਗਏ, ਗਾਂ ਦੀ ਕਸਮ ਖਾਧੀ ਉਹਨਾਂ ਨੇ, ਕੁਰਾਨ ਦੀ ਕਸਮ ਖਾਧੀ, ਗੀਤਾ ਦੀ ਕਸਮ ਖਾਧੀ। ਕਹਿੰਦੇ ਉਲਟਾ ਉਹ ਲੋਕ ਧਰਮ ਤੋਂ ਗਿਰੇ ਹੋਏ ਲੋਕ ਨੇ, ਡਿੱਗੇ ਹੋਏ ਲੋਕ ਨੇ।